ਸੁਖਬੀਰ ਸਿੰਘ ਬਾਦਲ ਦੀਆਂ ਇੱਕ ਵਾਰ ਫਿਰ ਮੁਸ਼ਕਲਾਂ ਵੱਧ ਗਈਆਂ। ਸੁਖਬੀਰ ਸਿੰਘ ਬਾਦਲ ਨੂੰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਤਨਖਾਹੀਆ ਕਰਾਰ ਦਿੱਤਾ ਤੇ ਉਧਰ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਲੀਡਰਾਂ ਨੂੰ ਸਲਾਹ ਦਿੱਤੀ ਹੈ ਕਿ ਸੀਐਮ ਤਾਂ ਬਣ ਜਾਵਾਂਗੇ ਜੇ ਸਰਕਾਰ ਜਿੱਤੂਗੀ, ਪਹਿਲਾਂ ਸਰਕਾਰ ਨੂੰ ਜਿਤਾਉਣ ਦੀਆਂ ਤਿਆਰੀਆਂ ਕੀਤੀਆਂ ਜਾਣ, ਉਹ ਸਾਰਾ ਦੇਖਿਆ ਜਾਵੇ। ਤੇ ਸਲਾਹ ਕਿਸ ਨੂੰ ਦਿੱਤੀ ਹੈ ਕਿ ਹਾਈ ਕਮਾਂਡ ਹੁਣ ਸਾਰਾ ਕਾਂਗਰਸ ਜੋ ਕਲੇਸ਼ ਪਿਆ ਉਹਨੂੰ ਸੁਲਝਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਤੇ ਹੋਰ ਵੀ ਕਈ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਅਸੀਂ ਅੱਜ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ OneIndia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮਜੀਠੀਆ ਦੀਆਂ ਮੁਸ਼ਕਲਾਂ ਤੇ ਲਗਾਤਾਰ ਵੱਧ ਹੀ ਰਹੀਆਂ ਸੀ ਤੇ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਦੀਆਂ ਵੀ ਮੁਸ਼ਕਲਾਂ ਵੱਧ ਗਈਆਂ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਪੇਸ਼ ਹੋਣ ਲਈ ਕਿਹਾ ਸੀ, ਪੇਸ਼ ਨਹੀਂ ਹੋਏ, ਅਣਦੇਖਾ ਕਰਿਆ ਉਸ ਹੁਕਮਨਾਮੇ ਨੂੰ ਤੇ ਹੁਣ ਉਹਨਾਂ ਨੇ ਸਖਤ ਕਾਰਵਾਈ ਕਰ ਦਿੱਤੀ ਹੈ ਤੇ ਤਨਖਾਹੀਆ ਕਰਾਰ ਦਿੱਤਾ। ਕੀ ਲੱਗਦਾ ਕਿ ਹੁਣ ਵੀ ਸੁਖਬੀਰ ਸਿੰਘ ਬਾਦਲ ਜਾਣਗੇ ਪਟਨਾ ਸਾਹਿਬ?
ਪਹਿਲੀ ਗੱਲ ਤੇ ਇਹ ਹੈ ਵੀ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਕਹਿੰਦੀ ਵੀ ਮਜੀਠੀਏ ਕੋਲੋਂ ਸਾਰੇ ਡਰਦੇ ਸੀ, ਉਹ ਸ਼ੋਲੇ ਫਿਲਮ ਦਾ ਗੱਬਰ ਸਿੰਘ ਸੀਗਾ,
ਜੀ,
ਉਹਦੇ ਸਾਹਮਣੇ ਕੋਈ ਖਲੋਂਦੇ ਨਹੀਂ ਸੀਗੇ। ਲੇਕਿਨ ਉਹੀ ਬਿਕਰਮ ਸਿੰਘ ਮਜੀਠੀਆ ਵਿਜੀਲੈਂਸ ਦੇ ਸਾਹਮਣੇ ਅੱਜ ਭਿੱਜੀ ਬਿੱਲੀ ਬਣਿਆ ਪਿਆ। ਤੇ ਬੀਬੀ ਜੀ, ਜੇ ਗੱਬਰ ਸਿੰਘ ਸੀ, ਗੱਬਰ ਸਿੰਘ ਨੇ ਚੱਜ ਦਾ ਕੰਮ ਤਾਂ ਕੋਈ ਕੀਤਾ ਸੀ? ਲੋਕਾਂ ਤੇ ਤਸ਼ੱਦਦ ਕੀਤਾ ਸੀ, ਲੋਕਾਂ ਦਾ ਕਤਲੇਆਮ ਕੀਤਾ ਸੀ, ਘੱਟ ਤੁਸੀਂ ਵੀ ਨਹੀਂ ਕੀਤੀ। ਫਿਰ ਆਪਣੇ ਉੱਤੇ ਆਪ ਮੋਹਰ ਲਾਤੀ ਤੁਸੀਂ, ਟਿਕਾ ਕੇ ਮੋਹਰ ਲਾਤੀ ਵੀ ਵਾਕਈ ਗੱਬਰ ਸਿੰਘ ਸੀ। ਜਿੰਨੇ ਤਸ਼ੱਦਦ ਤੁਹਾਡੀ ਸਰਕਾਰ ਦੇ ਵੇਲੇ, ਤੁਹਾਡੇ ਸਮੇਂ ਵੇਲੇ ਹੋਏ ਆ, ਇੰਨੇ ਤੇ ਸ਼ਾਇਦ ਮੁਗਲਾਂ ਵੇਲੇ ਵੀ ਨਾ ਹੋਏ ਹੋਣ। ਇਸ ਕਰਕੇ ਬੀਬੀ ਜੀ, ਤੇ ਤੁਸੀਂ ਗੱਲ ਕੀਤੀ ਹੈ ਤੇ ਸੋਚ ਸਮਝ ਕੇ ਕਰਦੇ। ਖੈਰ ਤੁਸੀਂ ਤੇ ਵਿਚਾਰੇ ਸ਼ਰੀਫ ਜਿਹੇ ਬੰਦੇ ਹੋ, ਤੁਹਾਨੂੰ ਤਾਂ ਪਤਾ ਹੀ ਕੋਈ ਨਹੀਂ ਕਿਸ ਗੱਲ ਦਾ ਦੁਨੀਆ ਕਿੱਥੇ ਵੱਸਦੀ ਆ। ਐਮ ਐਲ ਏ ਬਣ ਗਏ ਹੋ ਤੁਸੀਂ, ਲੋਕਾਂ ਨੇ ਇੱਕ ਬਕਾਇਦਾ ਤੌਰ ਤੇ ਮਜੀਠੀਏ ਦੀ ਪਿਛਲੀ ਕਾਰਗੁਜ਼ਾਰੀ ਨੂੰ ਵੇਖ ਕੇ ਬਣਾ ਦਿੱਤਾ ਐਮ ਐਲ ਏ, ਕੋਈ ਗੱਲ ਨਹੀਂ। ਜੇ ਮਜੀਠੀਆ ਗੱਬਰ ਸਿੰਘ ਸੀਗਾ ਤੇ ਫਿਰ ਗੱਬਰ ਸਿੰਘ ਜੋ ਕਰਤੂਤਾਂ ਘੁਲੀਆਂ ਉਹ ਵੀ ਦੱਸ ਦਿਓ। ਰਹੀ ਗੱਲ ਸੁਖਬੀਰ ਸਿੰਘ ਬਾਦਲ ਦੀ, ਸੁਖਬੀਰ ਸਿੰਘ ਬਾਦਲ ਤੇ ਦੋਸ਼ ਇਹ ਸੀਗਾ ਵੀ ਜਿਹੜੇ ਇੱਕੀ ਮਈ ਨੂੰ ਤਖਤ ਸ੍ਰੀ ਪਟਨਾ ਸਾਹਿਬ ਬਾਰੇ ਆਦੇਸ਼ ਅਕਾਲੀ ਫਸੀਲ ਤੋਂ ਜਾਰੀ ਕੀਤੇ ਗਏ ਨੇ, ਅਕਾਲ ਤਖਤ ਦੀ ਫਸੀਲ ਤੋਂ, ਜਿਹੜੇ ਜਥੇਦਾਰ ਨੂੰ, ਜਿਹੜੇ ਜਿਹੜੇ ਵਿਅਕਤੀ ਨੂੰ ਅਜੇ ਤੱਕ ਕੌਮ ਨੇ ਬਤੌਰ ਜਥੇਦਾਰ ਮਾਨਤਾ ਨਹੀਂ ਦਿੱਤੀ, ਉਹਨੂੰ ਕੀ ਅਧਿਕਾਰ ਉਹ ਫਸੀਲ ਤੇ ਚੜ੍ਹਨ ਦਾ? ਜਿਹਨੂੰ ਅੱਧੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੇ ਮਾਨਤਾ ਨਹੀਂ ਦਿੱਤੀ, ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਮਾਨਤਾ ਨਹੀਂ, ਉਹਨੂੰ ਕੀ ਅਧਿਕਾਰ ਉਹ ਫਸੀਲ ਤੇ ਚੜ੍ਹਨ ਦਾ?
ਤੇ ਇੱਕੀ ਮਈ ਨੂੰ ਜਿਸ ਤਰੀਕੇ ਨਾਲ ਉਸ ਫਸੀਲ ਤੋਂ ਬਾਕੀ ਫੈਸਲੇ ਲੱਗੇ ਤੇ ਸਭ ਤੋਂ ਬੇਤੁਕਾ ਤੇ ਸਭ ਤੋਂ ਬੇਲੋੜਾ ਫੈਸਲਾ ਲਿਆ ਗਿਆ ਸੀ ਰਣਜੀਤ ਸਿੰਘ ਗੌਰੇ ਮਸਕੀਨ ਨੂੰ, ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹਨਾਂ ਤੇ ਫੈਸਲਾ ਲਿਆ ਗਿਆ ਸੀ ਭਈ ਇਹ ਬੰਦਾ ਨਿਰਦੋਸ਼ ਹੈ, ਜਿੰਨੇ ਵੀ ਦੋਸ਼ ਲੱਗੇ ਇਹਦੇ ਤੇ ਬਿਲਕੁਲ ਝੂਠੇ ਆ ਤੇ ਇਹਨੂੰ ਡਿਊਟੀ ਰਿਜ਼ਿਊਮ ਕਰਾਈ ਜਾਵੇ। ਗਿਆਨੀ ਹਰਪ੍ਰੀਤ ਸਿੰਘ ਜਦੋਂ ਜਥੇਦਾਰ ਸੀ ਉਦੋਂ ਕਮੇਟੀ ਬਣੀ ਸੀ। ਉਹ ਕਮੇਟੀ ਨੇ ਵਾਕਿਆ ਹੀ ਵੀ ਗਿਆਨੀ ਗੌਰੇ ਮਸਕੀਨ ਨੂੰ ਜਿਹੜਾ ਸੀ ਨਿਰਦੋਸ਼ ਕਰਾਰ ਦੇ ਦਿੱਤਾ ਗਿਆ ਤੇ ਕਮੇਟੀ ਨੇ ਆਪਣੀ ਰਿਪੋਰਟ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤੀ ਵੀ ਅਗਲਾ ਹੁਕਮ ਤੁਹਾਡਾ, ਅਗਲਾ ਫੈਸਲਾ ਤੁਸੀਂ ਲੈਣਾ। ਤੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਦਬਾਅ ਪਾਇਆ ਰਣਜੀਤ ਸਿੰਘ ਗੌਰੇ ਮਸਕੀਨ ਨੇ ਵੀ ਮੈਨੂੰ ਨਿਰਦੋਸ਼ ਤੁਸੀਂ ਕਰਾਰ ਦਿੱਤਾ ਤੇ ਮੈਨੂੰ ਉੱਥੇ ਡਿਊਟੀ ਰਿਜ਼ਿਊਮ ਕਰਾਓ ਦਜੇ ਜਥੇਦਾਰ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਭਾਈ ਤੇਰੀ ਛੁੱਟੀ, ਤੈਨੂੰ ਕੱਢਿਆ ਉੱਥੋਂ ਦੀ ਪ੍ਰਬੰਧਕ ਕਮੇਟੀ ਤੇ ਪ੍ਰਬੰਧਕ ਕਮੇਟੀ ਤੇਰੇ ਬਾਰੇ ਫੈਸਲਾ ਲੈ ਕੇ ਅਸੀਂ ਕੁਝ ਨਹੀਂ ਕਰ ਸਕਦੇ। ਇਹ ਉਹਨਾਂ ਦੇ ਖਿਲਾਫ ਹੋ ਗਿਆ। ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਦੋਸ਼, ਕਿੰਨੇ ਕੁ ਸੰਗੀਨ ਇਹਨੇ ਦੋਸ਼ਾਂ ਦੀ ਝੜੀ ਲਾਤੀ। ਲੇਕਿਨ ਜਦੋਂ ਮਾਮਲਾ ਉਹਨਾਂ ਦਾ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਪੰਗੇ ਦਾ ਆਇਆ ਤੇ ਫਿਰ ਇਹ ਸਭ ਤੋਂ ਮੋਹਰਲੀ ਕਤਾਰ ਰਾਤ ਨੂੰ ਬਾਰਾਂ ਵਜੇ ਉੱਠ ਕੇ ਲਾਈਨ ਲਾਈਵ ਹੋ ਜਾਂਦਾ ਸੀ। ਸੁਖਬੀਰ ਸਿੰਘ ਬਾਦਲ ਦੀ ਪੂਰੀ ਪਿੱਠ ਪੂਰੀ ਵੀ ਸ਼ਾਇਦ ਨੂੰ ਜਥੇਦਾਰ ਅਕਾਲ ਤਖਤ ਲਾ ਦੇ। ਚਰਚਾ ਵੀ ਚੱਲੀ ਵੀ ਗੌਰੇ ਮਸਕੀਨ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਲਾ ਦਿੱਤਾ ਜਾਊਗਾ, ਕੇਸਗੜ੍ਹ ਸਾਹਿਬ ਲਾ ਦਿੱਤਾ ਜਾਊਗਾ, ਅਕਾਲ ਤਖਤ ਲਾ ਦਿੱਤਾ। ਤੇ ਮੈਂ ਕਿਹਾ ਸੀ ਬਿਲਕੁਲ ਨਹੀਂ, ਇਹ ਗਲਤੀ ਸੁਖਬੀਰ ਸਿੰਘ ਬਾਦਲ ਨਹੀਂ ਕਰਨੀ, ਨਹੀਂ ਕੀਤੀ ਉਹਨਾਂ ਨੇ। ਲੇਕਿਨ ਜਿਸ ਦਿਨ ਅਕਾਲ ਤਖਤ ਤੋਂ ਇੱਕੀ ਤਰੀਕ ਨੂੰ ਇਹ ਹੁਕਮਨਾਮਾ ਹੋਇਆ ਤੇ ਨਾਲ ਹੁਕਮਨਾਮਾ ਇੱਕ ਹੋਰ ਕਰ ਦਿੱਤਾ ਵੀ ਉੱਥੋਂ ਦੇ ਹੈੱਡ ਗ੍ਰੰਥੀ ਕਮ ਕਾਰਜਕਾਰੀ ਜਥੇਦਾਰ ਭਾਈ ਬਲਦੇਵ ਸਿੰਘ ਤੇ ਭਾਈ ਗੁਰਦਿਆਲ ਸਿੰਘ ਨੂੰ ਅਕਾਲ ਤਖਤ ਤੇ ਤਲਬ ਕਰ ਲਿਆ ਗਿਆ, ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਤਲਬ ਕਰ ਲਿਆ ਗਿਆ। ਲੇਕਿਨ ਇੱਕ ਘੰਟੇ ਬਾਅਦ ਫਿਰ ਉਹਨਾਂ ਵੀ ਪੰਜਾਂ ਨੇ ਇਕੱਠੇ ਹੋ ਕੇ ਆਪਣਾ ਇੱਕ ਮਤਾ ਪਾਸ ਕੀਤਾ ਤੇ ਉਹਨਾਂ ਭਾਈ ਭਾਈ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ, ਗੜਗੱਜ ਜਿਹੜਾ ਆਪਣੇ ਆਪਣੇ ਆਪ ਨੂੰ ਕਾਰਜਕਾਰੀ ਜਥੇਦਾਰ ਮੰਨਦੇ ਅਕਾਲ ਤਖਤ ਦਾ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਥੇਦਾਰ ਮੰਨਦੇ ਨੇ, ਤੇ ਬਾਬਾ ਟੇਕ ਸਿੰਘ ਧਨੌਲਾ ਦਮਦਮਾ ਸਾਹਿਬ ਦੇ ਜਥੇਦਾਰ, ਦੋਵਾਂ ਨੂੰ ਤਨਖਾਹੀਆ ਕਰਾਰ ਦਿੱਤਾ ਉਹਨਾਂ ਪੰਜਾਂ ਨੇ। ਜਦੋਂ ਤਨਖਾਹੀਆ ਕਰਾਰ ਦੇ ਦਿੱਤਾ ਤੇ ਬਕਾਇਦਾ ਤੌਰ ਤੇ ਜਿਹੜੀ ਕਮੇਟੀ ਸੀ ਉੱਥੋਂ, ਜਿਹੜੀ ਕਮੇਟੀ ਸੀ ਉਹਨੂੰ ਨਾਲ ਉਹਨਾਂ ਨੇ ਨਾਲ ਸੁਖਬੀਰ ਸਿੰਘ ਬਾਦਲ ਤੇ ਕਹਿ ਦਿੱਤਾ ਵੀ ਇਹ ਸਿਆਸੀ ਤੌਰ ਤੇ ਫੈਸਲਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਹਿਣ ਤੇ ਲਿਆ ਗਿਆ ਤੇ ਸੁਖਬੀਰ ਸਿੰਘ ਬਾਦਲ ਜਿਹੜਾ ਵਾ ਦਸਾਂ ਦਿਨਾਂ ਚ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਤਖਤ ਸ਼੍ਰੀ ਪਟਨਾ ਸਾਹਿਬ ਵਿਖੇ ਦੇਵੇ। ਸੁਖਬੀਰ ਸਿੰਘ ਨਹੀਂ ਗਏ। ਇਕੱਤੀ ਮਈ ਤੱਕ ਦਾ ਸਮਾਂ ਨਹੀਂ ਗਏ। ਇਕੱਤੀ ਮਈ ਨੂੰ ਫਿਰ ਦਸ ਦਿਨ ਸੁਖਬੀਰ ਸਿੰਘ ਨੂੰ ਹੋਰ ਦਿੱਤੇ ਜਾਂਦੇ ਆ ਤੇ ਦਸ ਜੂਨ ਨੂੰ ਨਹੀਂ ਜਾਂਦੇ। ਫਿਰ ਬਾਰਾਂ ਤੇਰਾਂ ਜੂਨ ਨੂੰ ਬਕਾਇਦਾ ਤੌਰ ਤੇ ਪੰਜ ਜਥੇਦਾਰ ਬੈਠਦੇ ਨੇ, ਪੰਜ ਪਿਆਰੇ ਬੈਠਦੇ ਨੇ ਪਟਨਾ ਸਾਹਿਬ ਦੇ, ਤੇ ਉਹ ਸੁਖਬੀਰ ਸਿੰਘ ਬਾਦਲ ਨੂੰ ਵੀਹ ਦਿਨ ਦਾ ਸਮਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਧਾਮੀ ਦੇ ਕਹਿਣ ਤੇ ਦੇ ਦਿੰਦੇ ਵੀ ਵੀਹ ਦਿਨ ਦਾ ਸਮਾਂ ਦੇ ਦਿਓ, ਅਸੀਂ ਪੇਸ਼ ਹੋ ਜਾਵਾਂਗੇ, ਅਸੀਂ ਕੋਈ ਹੱਲ ਕਰ ਲਾਂਗੇ। ਲੜਾਈ ਕਿੱਥੇ ਖੜੀ ਸੀ? ਹਉਮੈ ਦੀ, ਦੋਵਾਂ ਤੇ ਹਉਮੈ ਖੜੀ ਸੀ। ਉਹ ਕਹਿੰਦੇ ਸੀ ਵੀ ਜਿਹੜਾ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਉਹ ਗਲਤ ਜਾਰੀ ਹੋਇਆ, ਉਹ ਜਾਰੀ ਕਰਨਾ ਇਹਨਾਂ ਨੂੰ ਅਧਿਕਾਰ ਨਹੀਂ। ਕਿਉਂ ਉੱਨੀ ਨਵੰਬਰ ਦੋ ਹਜ਼ਾਰ ਤਿੰਨ ਨੂੰ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਜਿਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਗਿਆ ਸੀਗਾ, ਇਹ ਗੁਰਮਤਾ ਕੀਤਾ ਗਿਆ ਸੀ, ਸਿੱਖ ਪਰੰਪਰਾ ਅਨੁਸਾਰ ਚਾਰ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਨੂੰ ਸਥਾਨਕ ਪੱਧਰ ਤੇ ਧਾਰਮਿਕ, ਸਮਾਜਿਕ ਤੇ ਸੱਭਿਆਚਾਰਕ ਮਸਲਿਆਂ ਬਾਰੇ ਫੈਸਲਾ ਕਰਨ ਦਾ ਅਧਿਕਾਰ ਹੈ, ਪਰ ਕੌਮੀ ਤੇ ਕੌਮਾਂਤਰੀ ਪੱਧਰ ਦੇ ਮਸਲੇ ਅਕਾਲ ਤਖਤ ਤੇ ਵਿਚਾਰੇ ਜਾਣਗੇ। ਇਹ ਹੁਕਮਨਾਮਾ ਸਿੱਧਾ ਜਿਹੜਾ ਗੁਰਮਤਾ ਸਿੱਧਾ ਉਹਨਾਂ ਨੂੰ ਅਧਿਕਾਰ ਦਿੰਦਾ ਵੀ ਤੁਸੀਂ ਆਪਣੇ ਮਸਲੇ ਵਿਚਾਰ ਸਕਦੇ, ਕੌਮੀ ਮਸਲਾ ਉਹਦੇ ਵੇਖਿਆ ਜਾਊਗਾ। ਅਕਾਲ ਤਖਤ ਤੋਂ ਜਾਰੀ ਹੋਇਆ ਗੁਰ ਗੁਰਮਤਾ ਇਹ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਦਸਤਖਤਾਂ ਹੇਠ ਜੇ ਉਹ ਜਾਰੀ ਹੋਇਆ ਵਾ ਤੇ ਫਿਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਤਨਖਾਹੀਆ ਹੁੰਦਾ ਦੋਸ਼ੀ ਕਰਾਰ ਦੇ ਦਿੱਤਾ ਗਿਆ ਵਾ ਵੀ ਵਾਕਿਆ ਹੀ ਇਹ ਪੇਸ਼ ਨਹੀਂ ਹੋਇਆ, ਤੇ ਜਿਹੜੀ ਉਹ ਸਿਆਸੀ ਤੌਰ ਤੇ ਇੱਕੀ ਤਰੀਕ ਨੂੰ ਹੁਕਮਨਾਮਾ ਜਾਰੀ ਕੀਤਾ ਉਹ ਬਿਲਕੁਲ ਪ੍ਰੇਰਿਤ ਸਿਆਸਤ ਤੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਕੀਤਾ ਗਿਆ, ਉਹ ਨਹੀਂ ਪੇਸ਼ ਹੋਇਆ, ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਹੁਣ ਮੈਂ ਥੋੜਾ ਜਿਹਾ ਪਿਛੋਕੜ ਚੱਲਦਾ ਸੀ, ਮੰਨਦੇ ਆ ਵੀ ਸ਼੍ਰੀ ਅਕਾਲ ਤਖਤ ਪਹਿਲਾ ਤਖਤ ਆ ਜਿਹੜਾ ਗੁਰੂ ਸਾਹਿਬ ਨੇ ਆਪਣੇ ਕਰ ਕਮਲਾਂ ਨਾਲ ਬਣਾਇਆ ਸੀ। ਸਿਰਫ ਭਾਈ ਬਾਬਾ ਬੁੱਢਾ ਤੇ ਭਾਈ ਗੁਰਦਾਸ ਨੂੰ ਨਾਲ ਲਿਆ ਸੀ, ਬਾਕੀ ਕਿਸੇ ਮਿਸਤਰੀ ਨੂੰ ਕਿਸੇ ਨੂੰ ਨਹੀਂ, ਆਪ ਸਾਰਿਆ ਸੀ ਇਹਨਾਂ ਨੂੰ। ਭਾਵੇਂ ਉਹ ਥੜਾ ਬਣਾਇਆ ਗਿਆ, ਉੱਥੇ ਕੋਈ ਇਮਾਰਤ ਨਹੀਂ ਸੀ ਬਣੀ, ਇਮਾਰਤ ਗੁਰਦੁਆਰਾ ਕਿਸੇ ਨੇ ਸਾਡੇ ਹੋਰ ਬਣਾਤਾ। ਅਸਲੀ ਜਿਹੜੀ ਆ, ਅਸਲੀ ਜਿਹੜੀ ਉਹ ਥੜਾ ਵਾ, ਅਸਲੀ ਥੜਾ ਇਤਿਹਾਸਕ ਉਹੀ ਹੈ।
ਚਲੋ ਬਣ ਗਿਆ, ਕੋਈ ਗੱਲ ਨਹੀਂ। ਲੇਕਿਨ ਹੁਣ ਇਹ ਕਹਿੰਦੇ ਨੇ, ਧਾਮੀ ਵੀ ਕਹਿੰਦਾ ਜੀ ਇਹ ਵੇਖੋ ਅਧਿਕਾਰਾਂ ਤੋਂ ਬਾਹਰ ਜਾ ਕੇ ਕੀਤੀ ਕਾਰਵਾਈ ਆ, ਅਕਾਲ ਤਖਤ ਨੂੰ ਦਰਕਰ ਕਰਕੇ ਇਹ ਕਰਨਾ ਉਚਿਤ ਨਹੀਂ। ਬਿਲਕੁਲ ਠੀਕ ਹੈ, ਪਰ ਧਾਮੀ ਸਾਹਿਬ ਵੀਹ ਦਿਨ ਦਾ ਸਮਾਂ ਤੇ ਤੁਸੀਂ ਲਿਆ ਸੀਗਾ, ਤੁਹਾਨੂੰ ਕੀ ਅਧਿਕਾਰ ਹੁਣ ਪ੍ਰੈਸ ਨੂੰ ਜਾਰੀ ਕਰਨ ਦਾ? ਚੁੱਪ ਬੈਠੇ ਨੂੰ ਜੋ ਹੋ ਗਿਆ ਤਾਂ ਠੀਕ ਹੋ ਗਿਆ। ਤੇ ਪਰਮਜੀਤ ਸਿੰਘ ਸਰਨਾ ਵੀ ਇਹਨੂੰ ਜਿਹੜਾ ਵਾ ਬਕਾਇਦਾ ਤੌਰ ਤੇ ਕਹਿ ਰਹੇ ਨੇ ਇਹ ਜਿਹੜਾ ਵਾ ਗਲਤ ਕੀਤਾ ਗਿਆ, ਇਹ ਹੁਕਮਨਾਮਾ ਉਹ ਕਰ ਨਹੀਂ ਸਕਦੇ। ਹੁਣ ਸੁਪਰੀਮ ਤਖਤ ਕਿਹੜਾ? ਅਸੀਂ ਮੰਨਦੇ ਹਾਂ ਵੀ ਸੁਪਰੀਮ ਤਖਤ ਅਕਾਲ ਤਖਤ ਸਾਹਿਬ ਆ, ਜਿਹੜਾ ਗੁਰੂ ਸਾਹਿਬ ਨੇ ਆਪਣੀ ਹੱਥੀਂ ਤਮੀਰ ਕੀਤਾ। ਪਹਿਲੇ ਜਥੇਦਾਰ ਉਹਦੇ ਭਾਈ ਗੁਰਦਾਸ ਜੀ ਨੂੰ ਲਾਇਆ ਗਿਆ ਤੇ ਗੁਰੂ ਸਾਹਿਬ ਨੇ ਇਹ ਤਖਤ ਬਣਾਇਆ ਕਿਉਂ ਸੀਗਾ? ਬਣਾਇਆ ਇਸ ਕਰਕੇ ਵੀ ਸਿੱਖਾਂ ਦੀ ਤੇ ਮੁਸਲਮਾਨਾਂ ਦੀ ਜਿਹੜੇ ਮੁਗਲ ਸੀ ਇਹਨਾਂ ਦੀ ਆਪਸ ਵਿੱਚ ਬਣਦੀ ਬੁਣਦੀ ਤੇ ਹੈ ਨਹੀਂ ਸੀਗੀ, ਸਿੱਖ ਨਾਬਰੀ ਵਾਲੇ ਲੋਕ ਸੀ। ਗੁਰੂ ਸਾਹਿਬ ਦਾ ਝਗੜਾ ਕੀ ਸੀ? ਗੁਰੂ ਸਾਹਿਬ ਦਾ ਝਗੜਾ ਨਹੀਂ ਸੀ। ਇੱਕ ਬਾਜ ਸੀਗਾ ਲਾਹੌਰ ਦਰਬਾਰ ਦਾ, ਗੁਰੂ ਸਾਹਿਬ ਨੇ ਆਪਣਾ ਬਾਜ ਛੱਡ ਕੇ ਬਾਜ ਲਾਹ ਲਿਆ, ਉਹਨਾਂ ਬਾਜ ਮੰਗਿਆ, ਉਹਨਾਂ ਬਾਜ ਨਹੀਂ ਦਿੱਤਾ। ਸਿੱਖਾਂ ਨੇ ਜਦੋਂ ਆ ਕੇ ਕਿਹਾ ਗੁਰੂ ਸਾਹਿਬ ਬਾਜ ਦੇ ਦਿਓ, ਗੱਲ ਤੇ ਬਾਜ ਦੀ, ਕਹਿੰਦੇ ਗੱਲ ਬਾਜ ਦੀ ਨਹੀਂ, ਹੁਣ ਗੱਲ ਤਾਜ ਦੀ ਹੈ। ਚਾਰ ਲੜਾਈਆਂ ਹੋਈਆਂ, ਚਾਰੇ ਗੁਰੂ ਸਾਹਿਬ ਨੇ ਜਿੱਤੀਆਂ, ਸਿੰਘ ਵੀ ਸ਼ਹੀਦ ਹੋਏ। ਉੱਥੋਂ ਫਿਰ ਅਕਾਲ ਤਖਤ ਦੀ ਵੀ ਬੁਨਿਆਦ ਰੱਖੀ ਗਈ ਤੇ ਨਾਲ ਸਿੰਘਾਂ ਨੂੰ ਕਿਹਾ ਗਿਆ ਵੀ ਤੁਸੀਂ ਅਕਾਲ ਤਖਤ ਤੇ ਉਹਨੂੰ ਹੋਰ ਕੁਝ ਵੀ ਨਾਲ ਜਿਹੜੀ ਲੈ ਰਸਤੇ ਕਿਉਂ ਨਹੀਂ ਲਾਓ, ਨਾਲ ਘੋੜੇ ਤੇ ਨੌਜਵਾਨ ਪੁੱਤਰ ਵੀ ਆਪਣੇ ਇੱਕ ਗੁਰੂ ਦੇ ਭੇਟ ਕਰੋ। ਹੋਏ ਸੈਨਾ ਬਣੀ ਬਕਾਇਦਾ ਤੌਰ ਤੇ ਅਕਾਲ ਤਖਤ ਸੁਪਰੀਮ। ਲੇਕਿਨ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਹੋਰੀ ਉਹ ਕਹਿੰਦੇ ਨਹੀਂ, ਉਹਦਾ ਹੁਕਮਨਾਮੇ ਦਾ ਸਾਡੇ ਕੋਲ ਕੋਈ ਸਬੂਤ ਨਹੀਂ ਹੈਗਾ, ਲੇਕਿਨ ਗਿਆਨੀ ਇਕਬਾਲ ਸਿੰਘ ਜੋ ਹੈਗਾ ਤਾਂ ਦੱਸ ਦੇਵੇ ਉਹ ਕਿ ਉਹ ਲੰਮਾ ਸਮਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਰਹੇ ਨੇ। ਜੇ ਉਹਨਾਂ ਦੀ ਗੱਲ ਸਹੀ ਹੈ ਤੇ ਫਿਰ ਅਸੀਂ ਸੁਪਰੀਮ ਤੇ ਪਟਨਾ ਸਾਹਿਬ ਨੂੰ ਕਵਾਂਗੇ। ਤੇ ਫਿਰ ਸਰਨੇ ਹੋਰੀ ਤੇ ਧਾਮੀ ਹੋਰੀ ਕਿਵੇਂ ਕਹਿ ਰਹੇ ਨੇ ਵੀ ਉਹਨੂੰ ਅਧਿਕਾਰ ਨਹੀਂ ਹੈਗਾ ਜੀ ਉਹ ਕੋਈ ਫੈਸਲਾ ਲੈਣ ਦਾ ਵੀ ਸੁਪਰੀਮ ਤਖਤ ਅਕਾਲ ਤਖਤ। ਜੇ ਸਾਲਸ ਰਾਏ ਦੀ ਮੰਜੀ ਸਥਾਪਿਤ ਕਰਨ ਤੇ ਉਹਨੂੰ ਗੁਰੂ ਸਾਹਿਬ ਵੱਲੋਂ ਹੁਕਮਨਾਮੇ ਜਾਰੀ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਫਿਰ ਅਸੀਂ ਉਹਨਾਂ ਦੀ ਗੱਲ ਨੂੰ ਵਿਸਾਰਿਆ ਨਹੀਂ ਜਾ ਸਕਦਾ। ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਹੁਕਮਨਾਮੇ ਹੋਏ ਨੇ ਉਹਦਾ ਅਰਥ ਕੀ ਹੋਏਗਾ, ਉਹਦੇ ਦੂਰਾ ਸਿੱਟੇ ਕੀ ਨਿਕਲਣਗੇ? ਦੂਰਾ ਸਿੱਟੇ ਨਿਕਲਣਗੇ, ਪੰਥ 'ਚ ਦਫੇੜ ਪਊਗੀ। ਹੁਣ ਤਖਤ ਸ੍ਰੀ ਹਜੂਰ ਸਾਹਿਬ ਦੀ ਹਰਕਤ ਚਾਹੇਗਾ ਤੇ ਉਹ ਵੀ ਕਹੇਗਾ ਅਸੀਂ ਅਕਾਲ ਤਖਤ ਦਾ ਹੁਕਮ ਨਹੀਂ ਮੰਨਦੇ। ਲੇਕਿਨ ਅਕਾਲ ਤਖਤ ਤੇ ਕੋਈ ਕਨਫਰਮ, ਕੋਈ ਸਰਪ੍ਰਵਾਨਿਤ ਜਥੇਦਾਰ ਤੇ ਲਾ ਦਿਓ ਪਹਿਲਾਂ।
ਜਿਹੜਾ ਜਥੇਦਾਰ ਤੁਸੀਂ ਲਾਇਆ, ਰਾਤ ਦੇ ਹਨੇਰੇ ਦੇ ਵਿੱਚ ਇੱਕ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਪਗੜੀ ਦੇਤੀ, ਜੇ ਕੰਮ ਨਿਬੇੜਤਾ, ਜਥੇਦਾਰ ਇਦਾਂ ਪੁਆਇੰਟ ਨਹੀਂ ਹੁੰਦੇ। ਤੁਸੀਂ ਤੇ ਇਹ ਵੀ ਗੱਲ ਕਹੀ ਸੀਗੀ ਵੀ ਗਿਆਨੀ ਰਘਬੀਰ ਸਿੰਘ ਨੇ ਅਕਾਲ ਅਦਾਲਤ ਜਾ ਕੇ ਬਲ ਬਲੰਡਰ ਗਲਤੀ ਕੀਤੀ, ਤੇ ਮੈਨੂੰ ਇਹ ਵੀ ਦੱਸ ਦਿਓ ਵੀ ਗਿਆਨੀ ਪੂਰਨ ਸਿੰਘ ਹੈੱਡ ਗ੍ਰੰਥੀ ਦਰਬਾਰ ਸਿੰਘ ਸੀ ਤੇ ਉਹਦੇ ਖਿਲਾਫ ਸ਼੍ਰੋਮਣੀ ਕਮੇਟੀ ਨੇ ਨਜਾਇਜ਼ ਕਬਜ਼ੇ ਦਾ ਕੇਸ ਕੀਤਾ ਸੀ। ਉਦੋਂ ਮਰਿਆਦਾ ਭੰਗ ਨਹੀਂ ਹੋਈ, ਉਦੋਂ ਕੁਛ ਨਹੀਂ ਹੋਇਆ। ਤੇ ਜਦੋਂ ਉਹਨੂੰ ਜਥੇਦਾਰ ਬਣਾਇਆ ਗਿਆ, ਇਸੇ ਇਹਨਾਂ ਬਾਦਲ ਦਲੀਆਂ ਨੇ ਅਕਾਲ ਤਖਤ ਦੀ ਪਰੰਪਰਾ ਨੂੰ ਇੰਨੀ ਕੁ ਢਾਹ ਲਾਈ, ਇੰਨੀ ਕੁ ਮਰਿਆਦਾ ਨੂੰ ਢਾਹ ਲਾਈ ਕਿ ਉਹਦੀ ਤਾਜਪੋਸ਼ੀ ਅਕਾਲ ਤਖਤ ਤੇ ਕਰਨ ਦੀ ਬਜਾਏ ਸਰਕਟ ਹਾਊਸ 'ਚ ਕੀਤੀ ਗਈ। ਸਰਕਟ ਹਾਊਸ ਦੇ ਵਿੱਚ ਉਦੋਂ ਢਾਹ ਨਹੀਂ ਲੱਗੀ। ਧਾਮੀ ਸਾਹਿਬ, ਤੁਸੀਂ ਉਦੋਂ ਵੀ ਮੈਂਬਰ ਸੀਗੇ, ਉਦੋਂ ਵੀ ਤੁਸੀਂ ਅਕਾਲੀ ਆਗੂ ਵੱਡੇ ਸੀਗੇ। ਤੁਹਾਡੀ ਕੋਈ ਮਜਬੂਰੀ ਹੋ ਸਕਦੀ, ਤੁਹਾਡੀ ਇਮਾਨਦਾਰੀ ਤੇ ਅਸੀਂ ਬਿਲਕੁਲ ਸ਼ੱਕ ਨਹੀਂ ਕਰਦੇ, ਕੋਈ ਤੁਹਾਡੇ ਤੇ ਕੋਈ ਦੋਸ਼ ਨਹੀਂ ਲਾਉਂਦੇ ਇਹੋ ਜਿਹਾ, ਲੇਕਿਨ ਤੁਸੀਂ ਇਹੋ ਜਿਹੇ ਸਿਆਸੀ ਆਗੂਆਂ ਦਾ ਹੱਥ ਚੁੱਕਣ ਨਾ ਬਣੋ। ਇਹਨਾਂ ਸਿਆਸੀ ਆਗੂਆਂ ਤੇ ਜਿਹੜਾ ਆਂਹਦੇ ਹੁੰਦੇ ਪੈਰ ਤੇ ਕੁਹਾੜਾ ਨਹੀਂ ਮਾਰਿਆ, ਕੁਹਾੜੇ ਤੇ ਪੈਰ ਮਾਰਿਆ ਇਹਨਾਂ, ਜਿਹਦੇ ਕਰਕੇ ਅਕਾਲੀ ਦਲ ਦੀ ਅੱਜ ਇਹ ਹਾਲਤ ਹੋ ਗਈ ਆ। ਤੇ ਪਟਨਾ ਸਾਹਿਬ ਦੇ ਜੋ ਉਹਨਾਂ ਕੀਤਾ ਵਾ ਉਹ ਵੀ ਤਖਤ ਆ। ਜੇ ਤਖਤ ਦਾ ਅਸੀਂ ਮਾਣ ਸਤਿਕਾਰ ਕਰਦੇ ਤੇ ਸਾਨੂੰ ਉਹਨਾਂ ਦੇ ਆਦੇਸ਼ਾਂ ਨੂੰ ਵੀ ਉਪਦੇਸ਼ਾਂ ਦੀ ਵੀ ਪਾਲਣਾ ਕਰਨੀ ਚਾਹੀਦੀ। ਜੇ ਸੁਖਬੀਰ ਸਿੰਘ ਬਾਦਲ ਚਲੇ ਜਾਂਦੇ ਉੱਥੇ ਜਾ ਕੇ ਕਹਿ ਦਿੰਦੇ ਜੀ ਆਹ ਲਓ ਮੇਰਾ ਸਪਸ਼ਟੀਕਰਨ, ਮੇਰਾ ਇਹਦੇ 'ਚ ਕੋਈ ਰੋਲ ਨਹੀਂ, ਜੋ ਕੀਤਾ ਪੰਜਾਂ ਜਥੇਦਾਰਾਂ ਨੇ ਕੀਤਾ ਉਹਨੂੰ ਜਾ ਕੇ ਪੁੱਛੋ, ਮੇਰਾ ਕੋਈ ਰੋਲ ਨਹੀਂ ਹੈਗਾ, ਮੈਂ ਆਹ ਤੋਂ ਲਿਖ ਕੇ ਦਿੰਦਾ, ਤੇ ਗੱਲ ਮੁੱਕ ਜਾਂਦੀ। ਸੁਖਬੀਰ ਸਿੰਘ ਬਾਦਲ ਇਹ ਪਰਿਵਾਰ ਨਾ ਧਾਰਮਿਕ ਹੈ, ਨਾ ਧਾਰਮਿਕ ਸੀ, ਨਾ ਧਾਰਮਿਕ ਬਣੇ। ਧਾਰਮਿਕ ਹੁੰਦਾ ਪਖੰਡ ਕਰਦੇ ਨੇ, ਤੇ ਉਹਨਾਂ ਨਾਲ ਜਿਹੜੇ ਸਰਨੇ ਰਲ ਗਏ ਨੇ, ਸਰਨਾ ਸਾਹਿਬ ਰਲ ਗਏ ਨੇ, ਧਾਰਮਿਕ ਤੋਂ ਵੀ ਨਹੀਂ ਹੈਗੇ। ਉਹਨਾਂ ਦਾ ਵੀ ਏਜੰਡਾ ਸਿਆਸੀ ਹੁੰਦਾ ਵੀ ਅਸੀਂ ਦਿੱਲੀ ਕਮੇਟੀ ਤੇ ਕਬਜ਼ਾ ਕਿਵੇਂ ਕਰਨਾ, ਬਸ ਦੂਜਾ ਕੋਈ ਏਜੰਡਾ ਨਹੀਂ ਹੈਗਾ। ਤੇ ਸੁਖਬੀਰ ਸਿੰਘ ਬਾਦਲ ਦਾ ਏਜੰਡਾ ਤੇ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਵੀ। ਸਾਡੀਆਂ ਤਿੰਨ ਸੰਸਥਾਵਾਂ ਬੜੀਆਂ ਵੱਡੀਆਂ ਹੁੰਦੀਆਂ ਜਿਹੜੀਆਂ ਇਹਨਾਂ ਇਹਨਾਂ ਲੋਕਾਂ ਨੇ ਰੋਲ ਕੇ ਰੱਖਤੀਆਂ, ਰੋਲ ਕੇ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ।
ਜਿਹੜਾ ਸ਼੍ਰੋਮਣੀ ਕਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਸ ਵੇਲੇ ਬਿਆਨ ਦਿੰਦਾ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ, ਤੇ ਕੇਂਦਰ ਤੱਕ ਸਰਕਾਰ ਹਿਲਦੀ ਹੁੰਦੀ ਸੀ ਵੀ ਟੌਹੜੇ ਨੇ ਅੱਜ ਕੀ ਕਿਹਾ। ਤੇ ਟੌਹੜੇ ਦੇ ਖਿਲਾਫ ਲਿਖਣ ਵਾਲੀਆਂ ਅਖਬਾਰਾਂ ਉਹ ਪਹਿਲਾਂ ਪੜ੍ਹਦਾ ਸੀ ਵੀ ਇਹ ਮੈਨੂੰ ਸੇਧ ਦਿੰਦੀ ਹੈ ਮੈਂ ਗਲਤ ਕਿੱਥੇ ਤੇ ਸਹੀ ਕਿੱਥੇ ਤੇ ਮੈਨੂੰ ਕੀ ਕਰਨਾ ਚਾਹੀਦਾ। ਜਿਹੜੀ ਮੇਰੀ ਚਰਚਾ ਕਰਨ ਕਰਨ ਵਾਲੀ ਹੈ ਉਹ ਮੈਨੂੰ ਕੁਝ ਦੱਸ ਨਹੀਂ ਸਕਦੀ। ਅੱਜ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਉਹਨਾਂ ਆਪਣੇ ਅਧਿਕਾਰਾਂ ਤੋਂ, ਅਸੀਂ ਮੰਨਦੇ ਅਧਿਕਾਰਾਂ ਤੋਂ ਬਾਅਦ ਅਕਾਲ ਤਖਤ ਸੁਪਰੀਮ, ਪਹਿਲਾਂ ਅਕਾਲ ਤਖਤ ਤੇ ਜਥੇਦਾਰ ਤੇ ਕਨਫਰਮ ਕਰਨ ਲਾ ਦਿਓ ਜਿਹੜਾ ਜਿਹੜਾ ਮਾਨਤਾ ਪ੍ਰਾਪਤ ਹੋਵੇ। ਸਾਕਸ਼ੀ ਜੀ, ਇਹਨਾਂ ਨੇ ਬੀਤੇ ਦਿਨ ਇੱਕ ਪ੍ਰੈਸ ਨੋਟ ਜਾਰੀ ਕੀਤਾ ਵੀ ਪ੍ਰੈਸ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਜਦੋਂ ਵੀ ਜਥੇਦਾਰ ਨੇ ਕੋਈ ਪ੍ਰੈਸ ਨੂੰ ਕਰਨੀ ਹੋਊ ਤੈਨੂੰ ਅਸੀਂ ਆਪ ਦੱਸਾਂਗੇ। ਜਥੇਦਾਰ ਤੇ ਰੋਕ ਲਾਤੀ ਉਹਨੇ ਕੁਲਦੀਪ ਸਿੰਘ ਗੜਗੱਜ ਤੇ ਵੀ ਤੂੰ ਕਿਸੇ ਪ੍ਰਕਾਰ ਦਾ ਕੋਈ ਬਿਆਨ ਪ੍ਰੈਸ ਨਹੀਂ ਦੇਣਾ, ਸਾਹਮਣੇ ਹੋਣਾ ਤੂੰ। ਪਰਸੋਂ ਇਹਨਾਂ ਮੀਟਿੰਗ ਕੀਤੀ ਉੱਥੇ, ਜਦੋਂ ਮੀਡੀਆ ਪਹੁੰਚ ਗਿਆ ਵੀ ਇੱਥੇ ਤੇ ਪੰਜਾਂ ਪਿਆਰਿਆਂ ਦੀ ਪੰਜਾਂ ਤਖਤਾਂ ਜਥੇਦਾਰ ਦੀ ਮੀਟਿੰਗ ਹੋਈ, ਉਹ ਕਹਿੰਦੇ ਨੋ ਨੋ ਅਸੀਂ ਤਾਂ ਵੈਸੇ ਬੈਠੇ ਵੈਸੇ ਗੱਲ ਕਰਦੇ ਹਾਂ।
ਹੂੰ।
ਜਦੋਂ ਜਦੋਂ ਜਗਦੀਸ਼ ਸਿੰਘ ਝੀਂਡਾ ਪੇਸ਼ ਹੋਏ ਸੀ, ਝੀਂਡੇ ਨੇ ਕਹਿਤਾ ਜੀ ਮੈਂ ਗਲਤ ਦਿੱਤਾ ਜੀ ਸਰੋਪਾ ਜਿਹੜੇ ਕਿਰਪਾਨ ਦੇ ਕੇ ਆਇਆ ਤੇ ਮੈਂ ਜਦ ਮਾਡਲ ਦੇ ਕੇ ਆਇਆ ਵਾਂ ਰਾਧਾ ਸਵਾਮੀ ਜੀ ਗਲਤ ਕਿਉਂ ਗਲਤ ਦੇ ਕੇ ਆਏ ਵੀ ਤੁਸੀਂ? ਅੱਜ ਵੀ ਰਾਧਾ ਸੁਆਮੀ ਜਿਹੜਾ ਨਾਮ ਦਿੰਦੇ ਨੇ ਬਕਾਇਦਾ ਤੌਰ ਤੇ ਉਹ ਗੁਰੂ ਗ੍ਰੰਥ ਸਾਹਿਬ ਤੋਂ ਦਿੰਦੇ ਨੇ, ਜਿਹੜੀ ਉਹ ਕਥਾ ਕਰਦੇ ਵੀ ਗੁਰੂ ਗ੍ਰੰਥ ਸਾਹਿਬ ਤੇ ਦਿੰਦੇ ਨੇ ਕਰਦੇ ਨੇ। ਦਸ ਦਸ ਫੁੱਟ ਉੱਪਰ ਬਕਾਇਦਾ ਤੌਰ ਤੇ ਗੁਰੂ ਸਾਹਿਬ ਦਾ ਸਿੰਘਾਸਨ ਲੱਗਦਾ ਵਾ ਤੇ ਛੇ ਸੱਤ ਫੁੱਟ ਤੇ ਬਾਬਾ ਜੀ ਉੱਚੀ ਜਗ੍ਹਾ ਬਹਿ ਕੇ ਤੇ ਫਿਰ ਉੱਥੇ ਬੰਦਾ ਜਿਹੜਾ ਬਕਾਇਦਾ ਤੌਰ ਤੇ ਉਹ ਗੁਰਬਾਣੀ ਪੜ੍ਹਦਾ ਤੇ ਗੁਰਬਾਣੀ ਦੀ ਵਿਆਖਿਆ ਗੁਰੂ ਸਾਹਿਬ ਕਰਦੇ, ਪੂਰੀ ਦੁਨੀਆ ਜਾ ਕੇ ਪੰਜਾਬੀ ਚ ਕਰਦੇ ਨੇ, ਕਿਸੇ ਹੋਰ ਭਾਸ਼ਾ ਚ ਨਹੀਂ, ਗੁਰਮੁਖੀ ਚ ਕਰਦੇ ਨੇ। ਤੇ ਤੁਸੀਂ ਕਹਿੰਦੇ ਉਹਨਾਂ ਨੂੰ ਜਿਹੜੀ ਸੋ ਦੇ ਕੇ ਕਿਰਪਾਨ ਦੇ ਕੇ ਤੇ ਬਕਾਇਦਾ ਤੌਰ ਤੇ ਇੱਕ ਦੇ ਕੇ ਮਾਡਲ ਦੇ ਕੇ ਤੇ ਬਹੁਤ ਗਲਤੀ ਕੀਤੀ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਟੰਗ ਦਿਓ ਉਹਨੂੰ, ਲਾ ਦਿਓ ਤਨਖਾਹ ਲਾ ਦਿਓ ਉਹਨੂੰ, ਠੀਕ ਆ। ਉਹ ਆਪਣੇ ਉੱਥੇ ਜਿਹੜੇ ਪੈਰੋਕਾਰ ਉਹਨਾਂ ਨੂੰ ਨਾ ਅੰਮ੍ਰਿਤ ਛਕਣ ਲਈ ਕਹਿੰਦਾ ਨਾ ਸਿੱਖੀ ਬਾਰੇ ਕਹਿੰਦਾ ਕਿ ਉਹਦੇ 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 ਪੈਰੋਕਾਰ ਹਰ ਧਰਮ ਦੇ ਪੈਰੋਕਾਰ। ਦਰਬਾਰ ਸਾਹਿਬ ਆਇਆ ਸੀ, ਮੈਂ ਕਿਹਾ ਜੀ ਤੁਸੀਂ ਆਪਣੇ ਗੁਰੂ ਕਹਿੰਦੇ ਹੋ, ਕਹਿੰਦੇ ਬਿਲਕੁਲ ਗਲਤ ਹੈ, ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਆ ਜਿਹਨੂੰ ਨਤਮਸਤਕ ਹੋਣ ਵਾਸਤੇ ਮੈਂ ਆਉਂਦਾ ਵਾਂ। ਤੇ ਮੈਂ ਕਿਹਾ ਜੀ ਲੋਕ ਕਹਿੰਦੇ ਕਹਿੰਦੇ ਤੁਸੀਂ ਵੀ ਕਹੀ ਜਾਓ ਫਿਰ, ਮੈਂ ਕਿਹਨੂੰ ਕਿਹਨੂੰ ਰੋਕਾਂ, ਮੈਂ ਬਿਲਕੁਲ ਗੁਰੂ ਕੋਈ ਨਹੀਂ ਹੈਗਾ।
ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਜੇ ਜ਼ਿੰਮੇਵਾਰੀ ਚੁੱਕੀ ਸੀ ਵੀਹ ਦਿਨ ਦਾ ਸਮਾਂ ਲੈ ਕੇ, ਤੇ ਉਹਨਾਂ ਨੂੰ ਜ਼ਿੰਮੇਵਾਰੀ ਬਾਖੂਬੀ ਨਿਭਾਉਣੀ ਚਾਹੀਦੀ ਸੀ। ਨਹੀਂ ਨਿਭਾ ਸਕੇ। ਜੇ ਆਪਣੀ ਡਿਊਟੀ ਤੁਸੀਂ ਨਿਭਾ ਨਹੀਂ ਸਕੇ ਤੇ ਫਿਰ ਤੁਹਾਨੂੰ ਅਧਿਕਾਰ ਵੀ ਕੋਈ ਨਹੀਂ ਰਹਿ ਗਿਆ ਵੀ ਤੁਸੀਂ ਉੱਤੇ ਬਿਆਨਬਾਜ਼ੀ ਕਰੋ ਵੀ ਉਹਨਾਂ ਜੋ ਕੀਤਾ ਅਨਅਧਿਕਾਰਤ ਕੀਤਾ ਵਾ, ਉਹਨਾਂ ਨੇ ਅਕਾਲ ਤਖਤ ਨੂੰ ਦਰਕਨਾਰ ਕੀਤਾ, ਤੁਹਾਨੂੰ ਕੋਈ ਅਧਿਕਾਰ ਨਹੀਂ ਦੇਣ ਦਾ ਪਿਆ। ਜਾਂ ਪਹਿਲਾਂ ਤੁਸੀਂ ਨਾ ਕਹਿੰਦੇ ਜੋ ਕਰਨਾ ਕਰ ਦਿਓ, ਕੋਈ ਗੱਲ। ਇਸ ਤਖਤ ਤੋਂ ਬਕਾਇਦਾ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵਦਾਤੀ ਨੂੰ ਤਨਖਾਹੀਆ ਕਰ ਦਿੱਤਾ ਗਿਆ। ਗਿਆਨੀ ਇਕਬਾਲ ਸਿੰਘ ਆਪਣੇ ਮਤੇ ਦਾ ਬੰਦਾ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਕਾਇਦਾ ਤੌਰ ਤੇ ਕੁਝ ਲੋਕ ਮੁੰਦਾਵਲੀ ਦੇ ਭੋਗ ਪਾ ਦਿੰਦੇ, ਕੁਝ ਰਾਗਮਾਲਾ ਪੜ੍ਹਦੇ ਅਠਾਰਾਂ ਬਸ ਵੀਹ, ਅਠਾਰਾਂ ਦਸ ਵੀਹ ਤੱਕ। ਲੇਕਿਨ ਰਹਿਤ ਮਰਿਆਦਾ 'ਚ ਲਿਖਿਆ ਵੀ ਇਹ ਵਿਵਾਦ 'ਚ ਨਹੀਂ ਪੈਣਾ, ਜੇ ਕੋਈ ਮੁੰਦਾਵਲੀ ਤੇ ਕਰਦਾ ਤੇ ਕਰਦਾ, ਜੇ ਕੋਈ ਰਾਗਮਾਲਾ ਪੜ੍ਹਦਾ ਨਹੀਂ ਪੜ੍ਹਦਾ ਤਾਂ ਕੋਈ ਗੱਲ ਨਹੀਂ, ਰਹਿਤ ਮਰਿਆਦਾ 'ਚ ਲਿਖਿਆ ਹੈ। ਮੁੰਦਾਵਲੀ ਮਤਲਬ ਇੱਥੇ ਤੁਸੀਂ ਉਹਨੂੰ ਬੰਦ ਕਰ ਦਿੱਤਾ ਉਹ ਸ਼ਬਦ ਪੜ੍ਹ ਕੇ, ਉਦੋਂ ਬਾਅਦ ਰਾਗਮਾਲਾ ਆਉਂਦੀ ਹੈ। ਰਾਗਮਾਲਾ ਬਾਰੇ ਤੇ ਇਹ ਵੀ ਕਿਹਾ ਜਾਂਦਾ ਵੀ ਇਹ ਇੱਕ ਬਕਾਇਦਾ ਤੌਰ ਤੇ ਕਾਮ ਕੁੰਦਲ ਨਾਟਕ ਸੀ, ਉਹਦਾ ਵਰਣਨ ਹੈ। ਸਾਨੂੰ ਨਹੀਂ ਪਤਾ, ਜੋ ਇਸ ਵੇਲੇ ਅਸੀਂ ਪੜ੍ਹਿਆ ਉਹਦੀ ਗੱਲ ਕਰ ਰਹੇ, ਪਰ ਰਾਗਮਾਲਾ ਅੱਜ ਅਕਾਲ ਤਖਤ ਤੇ ਪੜ੍ਹੀ ਜਾਂਦੀ। ਇਸ ਕਰਕੇ ਇਹ ਜਿਹੜਾ ਸਾਡੇ ਵਿਵਾਦ ਨੇ ਇਹਨਾਂ ਨੂੰ ਹੱਲ ਕੀਤਾ ਜਾਣਾ ਚਾਹੀਦਾ ਵਾ ਬੈਠ ਕੇ ਬਿਲਕੁਲ। ਤੇ ਗਿਆਨੀ ਜੋਗਿੰਦਰ ਸਿੰਘ ਵਦਾਤੀ ਨੂੰ ਇਸ ਕਰਕੇ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਕਿ ਇਹਨਾਂ ਮੁੰਦਾਵਲੀ ਦੇ ਉੱਤੇ ਜਿਹੜਾ ਸਰਚ ਕੀਤੀ ਸੀ ਰਾਗਮਾਲਾ ਦੀ, ਤੇ ਬਕਾਇਦਾ ਤੌਰ ਤੇ ਗਿਆਨੀ ਗੁਰਦਿੱਤ ਸਿੰਘ ਨੇ ਮੁੰਦਾਵਲੀ ਦੀ ਭਾਸ਼ਾ ਕੀਤੀ, ਮੁੰਦਾਵਲੀ ਦੇ ਭੋਗ ਪੈਣਾ ਚਾਹੀਦਾ, ਤੇ ਇਹ ਗਿਆਨੀ ਇਕਬਾਲ ਸਿੰਘ ਨੇ ਤੇ ਬਕਾਇਦਾ ਤੌਰ ਤੇ ਰੋਸ ਪ੍ਰਗਟ ਕੀਤਾ ਸੀ, ਉਹਨੂੰ ਵੀ ਤਨਖਾਹੀਆ ਕਰਾਰ ਦਿੱਤਾ ਸੀਗਾ।
ਜੀ
ਮੁੜ ਕੇ ਇਹ ਮਾਮਲਾ ਅਕਾਲ ਤਖਤ ਤੇ ਲਿਆਂਦਾ ਗਿਆ ਸੀ ਤੇ ਇੱਥੇ ਵਿਚਾਰਿਆ ਗਿਆ ਸੀਗਾ। ਇਸ ਕਰਕੇ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਵੀ ਉੱਥੇ ਜੇ ਸਾਲਸਰਾਮ ਦੀ ਅਸੀਂ ਗੱਲ ਕਰ ਲਈਏ, ਜੀ ਸਾਲਸਰੇ ਦੀ ਗੱਲ ਕਰ ਲਈਏ, ਤੇ ਵਾਕਿਆ ਹੀ ਫਿਰ ਉੱਥੇ ਦੇ ਗੁਰੂ ਨਾਨਕ ਸਾਹਿਬ ਨੇ ਤਖਤ ਨੂੰ ਪ੍ਰਵਾਨਗੀ ਦੇ ਦਿੱਤੀ ਤੇ ਫਿਰ ਤਖਤ ਤੋਂ ਸਿਮੀ ਨੂੰ ਇਹ ਕੀ ਹੋਇਆ? ਪਰ ਸਾਡੇ ਕੋਲ ਕੋਈ ਹੁਕਮਨਾਮਾ ਨਹੀਂ ਹੁੰਦਾ ਹੈਗਾ। ਇਹ ਗੱਲਾਂ ਕਿੱਥੋਂ ਆਈਆਂ, ਕਿੱਥੋਂ ਆਈਆਂ, ਗਿਆਨੀ ਇਕਬਾਲ ਸਿੰਘ ਬਿਹਤਰ ਦੱਸ ਸਕਦੇ ਜਿਨ੍ਹਾਂ ਨੇ ਇਹ ਮਾਮਲਾ ਉਠਾਇਆ ਸੀ। ਲੇਕਿਨ ਸਾਡੇ ਵਿਚਾਰ ਮੁਤਾਬਕ ਅੱਜ ਵੀ ਅਕਾਲ ਤਖਤ ਸੁਪਰੀਮ ਆ, ਜਿਹੜਾ ਛੇਵੇਂ ਪਾਤਸ਼ਾਹ ਨੇ ਉਦੋਂ ਇਹਦੀ ਜਿਹੜੀ ਤਮੀਰ ਕੀਤੀ ਸੀ ਜਦੋਂ ਮੁਗਲਾਂ ਤੇ ਸਿੰਘਾਂ ਦੇ ਸਿੱਖਾਂ ਦੇ ਆਪਸ ਵਿੱਚ ਪੂਰੇ ਸਿੰਗ ਫਸ ਗਏ ਸੀ, ਪਤਾ ਸੀ ਹੁਣ ਇੱਕ ਮੰਚ ਤੇ ਇਕੱਠੇ ਨਹੀਂ ਹੋ ਸਕਦੇ।
ਇਸ ਕਰਕੇ ਇਹ ਮਾਮਲਾ ਬੜਾ ਟੇਢਾ ਸੀਗਾ, ਹਉਮੈ ਦੀ ਲੜਾਈ ਆ। ਇਹਨਾਂ ਨੇ ਉਹਨਾਂ ਨੂੰ ਸੱਦ ਲਿਆ, ਉਹਨਾਂ ਨੇ ਇਹਨਾਂ ਨੂੰ ਸੱਦ ਲਿਆ। ਚਾਹੀਦਾ ਇਹ ਸੀ ਕੋਈ ਸਿਆਣਾ ਬੰਦਾ ਵਿੱਚ ਪੈਂਦਾ ਤੇ ਦੋਵਾਂ ਨਾਲ ਬੈਠ ਕੇ ਮਾਮਲਾ ਹੱਲ ਕਰਦਾ। ਇਹਨਾਂ ਨੂੰ ਕਹਿੰਦਾ ਵੀ ਤੁਸੀਂ ਆਪਣਾ ਹੁਕਮਨਾਮਾ ਵਾਪਸ ਲੈ ਲਓ, ਉਹ ਕਹਿੰਦੇ ਤੁਸੀਂ ਲੈ ਲਓ, ਕੋਈ ਗੱਲ ਨਹੀਂ। ਜਾਂ ਦੋਵਾਂ ਨੂੰ ਇੱਕ ਮੰਚ ਤੇ ਇਕੱਠਾ ਕਰਦੇ, ਦੋਵਾਂ ਦੀ ਗੱਲਬਾਤ ਕਰਾ ਦਿੰਦੇ, ਉਹ ਆਪਣਾ ਸਪਸ਼ਟੀਕਰਨ ਦਿੰਦੇ, ਉਹ ਆਪਣਾ ਸਪਸ਼ਟੀਕਰਨ ਦਿੰਦੇ, ਸਾਂਝਾ ਬਿਆਨ ਜਾਰੀ ਹੋ ਜਾਂਦਾ ਇਹਦੇ ਉੱਤੇ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਇਹਦੇ ਤੇ ਬਿਲਕੁਲ ਇਹਨਾਂ ਜੋ ਕੀਤਾ ਗਲਤ ਕੀਤਾ, ਇਹ ਨਹੀਂ ਕੀਤਾ ਜਾਣਾ ਚਾਹੀਦਾ ਸੀਗਾ। ਅਸੀਂ ਉੱਥੋਂ ਨੂੰ ਵੀ ਕਵਾਂਗੇ, ਮੇਰੀ ਉਹਨਾਂ ਦੇ ਪ੍ਰਧਾਨ ਨਾਲ ਗੱਲ ਹੋਈ ਸੀ ਜਗਜੋਤ ਸਿੰਘ ਹੋਰਾਂ ਨਾਲ, ਉਹ ਕਹਿੰਦੇ ਮੈਂ ਤੇ ਨਾ ਕੀਤੀ ਹੈ।
ਜੀ।
ਕਮੇਟੀ ਦਾ ਕੀ ਕਸੂਰ ਹੈ ਜੀ? ਕਮੇਟੀ ਨੂੰ ਤਲਬ ਕਰ ਲਿਆ ਤੁਸੀਂ। ਫਿਰ ਜਿਹੜਾ ਗ੍ਰੰਥੀਆਂ ਦਾ ਕੰਮ ਉਹ ਕਮੇਟੀ ਵੇਖੂਗੀ, ਤੁਸੀਂ ਕਮੇਟੀ ਨੂੰ ਆਰਡਰ ਕਰੋ, ਅਸੀਂ ਤੁਹਾਨੂੰ ਜਵਾਬ ਦਿਆਂਗੇ। ਤੁਸੀਂ ਸਿੱਧਾ ਹੀ ਉੱਥੋਂ ਸਰੇਲੇ ਆਪ ਹੀ ਆਰਡਰ ਕਰੀ ਜਾਂਦੇ ਹੋ। ਤੇ ਫਿਰ ਉਹ ਕਹਿੰਦੇ ਜੀ ਅਸੀਂ ਤੇ ਕਹਿੰਦੇ ਵੀ ਆਪਣਾ ਹੁਕਮ ਵਾਪਸ ਲੈ ਲਓ, ਅਸੀਂ ਵੀ ਲੈ ਲਾਂਗੇ, ਕੋਈ ਗੱਲ ਨਹੀਂ, ਨਹੀਂ ਲਿਆ। ਹੁਣ ਗੱਲ ਵੱਧਦੀ ਵੱਧਦੀ ਕਿੱਥੋਂ ਤੱਕ ਜਾਂਦੀ ਹੈ ਨਹੀਂ ਪਤਾ, ਪਰ ਮੈਨੂੰ ਉਮੀਦ ਆ ਵੀ ਇਹਨਾਂ ਸਿੱਖਾਂ ਦੇ ਉੱਤੇ ਜਿਹੜੇ ਬਾਦਲ ਦਲੀਏ ਹੈ, ਉਹਨਾਂ ਆਦੇਸ਼ਾਂ ਦਾ ਕੋਈ ਉਹਨਾਂ ਤੇ ਅਸਰ ਹੋਣ ਵਾਲਾ ਨਹੀਂ। ਜੀ
ਬਿਲਕੁਲ, ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜੋ ਪੰਥ 'ਚ ਹੁਣ ਵਿਵਾਦ ਚੱਲ ਰਿਹਾ ਕਿ ਕਿਸ ਤਰੀਕੇ ਦੇ ਨਾਲ ਹੱਲ ਕਰਦੇ ਨੇ। ਉਧਰ ਹੀ ਭੱਟੀ ਸਾਹਿਬ, ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਇਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਕਾਂਗਰਸ ਨੂੰ ਜਿਤਾਉਣ ਜਿਤਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿ ਜਿਤਾਉਣ ਦੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ, ਸੀਐਮ ਤਾਂ ਹੀ ਬਣੂਗਾ ਜੇ ਪਾਰਟੀ ਜਿੱਤੇਗੀ, ਕਿਉਂਕਿ ਤੁਸੀਂ ਵੀ ਜਿਵੇਂ ਜ਼ਿਕਰ ਕਰਦੇ ਹੀ ਹੋ ਕਿ ਸਾਰੇ ਇਹ ਜਿੰਨੇ ਵੀ ਲੀਡਰ ਨੇ ਇਹ ਆਪਣੇ ਆਪ ਨੂੰ ਸੀਐਮ ਦਾ ਚਿਹਰਾ ਦੇਖਦੇ ਨੇ ਤੇ ਸੀਐਮ ਦੇ ਚਿਹਰੇ ਨੂੰ ਲੈ ਕੇ ਇਹਨਾਂ ਦੇ ਵਿੱਚ ਆਪਸ 'ਚ ਕਲੇਸ਼ ਚੱਲ ਰਿਹਾ। ਤੇ ਸੁਖਜਿੰਦਰ ਸਿੰਘ ਰੰਧਾਵਾ ਦੀ ਪੋਸਟ ਦੇ ਕੀ ਮਾਇਨੇ ਨੇ, ਕੀ ਉਹ ਕੀ ਕਹਿਣਾ ਚਾਹੁੰਦੇ ਨੇ, ਆਪਣੇ ਲੀਡਰਾਂ ਨੂੰ ਸਲਾਹ ਦੇ ਰਹੇ ਨੇ, ਕੀ ਕਹਿ ਰਹੇ ਨੇ, ਤੇ ਨਾਲ ਹੀ ਜੋ ਕਲੇਸ਼ ਹੈ ਕਿ ਲੱਗਦਾ ਕਿ ਹੁਣ ਸੁਲਝੇਗਾ?
ਵੇਖੋ, ਪਹਿਲੀ ਗੱਲ ਤੇ ਇਹ ਆ ਵੀ ਇਸ ਵੇਲੇ ਬਕਾਇਦਾ ਤੌਰ ਤੇ ਜਿਹੜਾ ਵਾ ਕੇਂਦਰ ਵੱਲੋਂ ਕਿਸ਼ੋਰੀ ਲਾਲ ਹੋਰੀ ਪੰਜਾਬ ਚ ਆਏ ਨੇ। ਕਿਸ਼ੋਰੀ ਲਾਲ ਹੋਰੀ ਗਾਂਧੀ ਪਰਿਵਾਰ ਦੇ ਬਿਲਕੁਲ ਵਿਸ਼ਵਾਸ ਪਾਤਰਾਂ ਤੇ ਵਿਅਕਤੀ ਨੇ ਤੇ ਅਮੇਠੀ ਦਾ ਸਾਰਾ ਕਾਰੋਬਾਰ ਉਹ ਵੇਖਦੇ ਸੀਗੇ। ਜਦੋਂ ਸੋਨੀਆ ਗਾਂਧੀ ਉੱਥੇ ਐਮਪੀ ਹੁੰਦੀ ਸੀ ਤੇ ਸੋਨੀਆ ਗਾਂਧੀ ਦਿੱਲੀ ਹੁੰਦੀ ਸੀ ਤੇ ਸਾਰਾ ਪ੍ਰਬੰਧ ਉੱਥੇ ਵੇਖਦੇ ਸੀ, ਸਾਰੇ ਕੰਮ ਕਾਰ ਲੋਕਾਂ ਦੇ ਉਹ ਕਰਾਉਂਦੇ ਸੀ। ਲੇਕਿਨ ਇਸ ਵਾਰੀ ਬੀਬੀ ਸੋਨੀਆ ਗਾਂਧੀ ਨੇ ਚੋਣ ਲੜੀ ਨਹੀਂ ਤੇ ਅਮੇਠੀ ਤੋਂ ਉਹਨਾਂ ਦੇ ਵਿਸ਼ਵਾਸ ਪਾਤਰ ਕਿਸ਼ੋਰੀ ਲਾਲ ਨੂੰ ਚੋਣ ਲੜਾ ਦਿੱਤੀ ਗਈ ਤੇ ਉਹ ਐਮਪੀ ਬਣ ਗਏ। ਇੱਥੇ ਭੁਪੇਸ਼ ਬਘੇਲ ਵਰਗੇ ਜਿਹੜੇ ਆਪਣੇ ਨੂੰ ਧੱਕੜ ਸੀਐਮ ਕਹਿੰਦੇ ਸੀ ਛੱਤੀਸਗੜ੍ਹ ਦੇ, ਉਹ ਵੀ ਫੇਲ ਹੋ ਗਏ ਵੀ ਕਾਂਗਰਸੀ ਕਿਸੇ ਸੁਣਦੇ ਹੀ ਨਹੀਂ, ਪੰਜਾਬ ਦੇ ਕਾਂਗਰਸੀ। ਹੁਣ ਉਹਨਾਂ ਨੇ ਕਿਸ਼ੋਰੀ ਲਾਲ ਨੂੰ ਭੇਜਿਆ ਵੀ ਇਹੋ ਜਿਹੀ ਸਿਚੁਏਸ਼ਨ ਨਹੀਂ ਪੈਦਾ ਹੁੰਦਣੀ ਆਪਾਂ ਉੱਥੇ ਵੀ ਜਿਵੇਂ ਹਰਿਆਣੇ ਸਾਡੀ ਬਣਦੀ ਬਣਦੀ ਸਰਕਾਰ ਚਲੀ ਗਈ ਤੇ ਪੰਜਾਬ 'ਚ ਵੀ ਚੱਲ ਗਈ।
ਉਹਨੂੰ ਲੈ ਕੇ ਕਿਸ਼ੋਰੀ ਲਾਲ ਹੋਰੀ ਇੱਥੇ ਮੀਟਿੰਗਾਂ ਆ ਕੇ ਕਰ ਰਹੇ ਨੇ ਲੀਡਰਾਂ ਦਾ ਵੀ ਭਾਈ ਬੰਦੇ ਦੇ ਪੁੱਤ ਬਣੋ। ਉਸੇ ਸੰਦਰਭ ਦੇ ਵਿੱਚ ਵੀ ਪਹਿਲਾਂ ਜਿਹੜਾ ਵਾ ਸਾਡੇ ਸੁੱਖੀ ਰੰਧਾਵਾ ਉਹਨੇ ਬਿਕਰਮ ਮਜੀਠੀਆ ਦੇ ਬਿਆਨ ਦਿੱਤਾ ਸੀਗਾ ਵੀ ਜਿਹੜੇ ਲੀਡਰਾਂ ਨੇ ਉਹਨਾਂ ਦੀ ਸਪੋਰਟ ਕੀਤੀ ਆ, ਉਹਨਾਂ ਦੀ ਵੀ ਉਹਨਾਂ ਧੱਕਾ ਹੋਇਆ, ਫਲਾਣ ਹੋਇਆ, ਨਿਖੇਧੀ, ਉਹਨੇ ਗ੍ਰਿਫਤਾਰੀ ਦੀ ਗੱਲ ਕੀਤੀ, ਉਹ ਉਹਨਾਂ ਦੇ ਆਪਣੇ ਬਿਆਨ, ਇਹਨਾਂ ਦਾ ਕਾਂਗਰਸ ਦਾ ਇਹਨਾਂ ਦਾ ਕੋਈ ਸੰਬੰਧ ਨਹੀਂ ਹੈਗਾ। ਦੂਸਰੀ ਚੀਜ਼ ਉਹਨਾਂ ਠੀਕ ਕਿਹਾ ਬਿਲਕੁਲ ਵੀ ਅੱਜ ਦੀ ਡੇਟ ਦੇ ਵਿੱਚ ਪੰਜਾਬ ਕਾਂਗਰਸ ਦੇ ਅੱਧੀ ਦਰਜਨ ਮੁੱਖ ਮੰਤਰੀ ਤੁਰੇ ਫਿਰਦੇ, ਮੈਂ ਮੁੱਖ ਮੰਤਰੀ ਬਣਨਾ, ਮੈਂ ਮੁੱਖ ਮੰਤਰੀ ਬਣਨਾ। ਉਹ ਭਾਈ ਪਹਿਲਾਂ ਤੁਸੀਂ ਜਿਹੜੀ ਆ ਉਹ ਆਂਦੇ ਹੁੰਦੇ ਵੀ ਕੁੜੀ ਪੇਟ ਦਾਣੇ ਖੇਤ, ਅੱਜ ਹੋਈ ਆ ਮੰਡੇ ਖਾ, ਉਹ ਤੁਸੀਂ ਹਾਲ ਕੀਤੀ ਆ। ਅਜੇ ਤੱਕ ਕੋਈ ਚੋਣਾਂ ਦਾ ਧੂੰਆਂ ਧੂੰਆਂ ਨਹੀਂ, ਮੁੱਖ ਮੰਤਰੀ ਜਬੀਲਾ ਬਣੀ ਜਾਂਦੇ। ਇਸੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਪਹਿਲਾਂ ਆਪਾਂ ਚੋਣ ਜਿੱਤ ਲਈਏ, ਆਪਾਂ ਚੋਣ ਜਿੱਤਣਾ ਆਪਣਾ ਏਜੰਡਾ ਹੋਣਾ ਚਾਹੀਦਾ ਵੀ ਦੋ ਹਜ਼ਾਰ ਸਤਾਈ ਚ ਅਸੀਂ ਚੋਣ ਜਿੱਤਣੀ ਆ, ਚੋਣ ਜਿੱਤਣ ਤੋਂ ਬਾਅਦ ਹਾਈ ਕਮਾਂਡ ਆਪੇ ਫੈਸਲਾ ਕਰਦੀ ਮੁੱਖ ਮੰਤਰੀ ਕਿਹਨੂੰ ਬਣਾਉਣਾ। ਇਸ ਕਰਕੇ ਮੁੱਖ ਮੰਤਰੀ ਦੀ ਲੜਾਈ ਜਿਹੜੀ ਹੈ ਸਾਨੂੰ ਛੱਡ ਦੇਣੀ ਚਾਹੀਦੀ ਹੈ, ਸਾਨੂੰ ਚੋਣ ਜਿੱਤਣ ਵੱਲ ਧਿਆਨ ਦੇਣਾ ਚਾਹੀਦਾ। ਦੋ ਹਜ਼ਾਰ ਬਾਰਾਂ ਚ ਕੀ ਹੋਇਆ ਸੀ? ਕੈਪਟਨ ਅਮਰਿੰਦਰ ਸਿੰਘ ਚਾਰ ਦਿਨ ਪਹਿਲਾਂ ਬਹਿ ਗਏ ਸੀਗੇ, ਅਰੂਸਾ ਆਲਮ ਆ ਗਈ ਸੀ ਪਾਕਿਸਤਾਨ, ਚਾਰ ਦਿਨ ਪਹਿਲਾਂ ਘਰ ਛੱਡ ਕੇ ਬਹਿ ਗਏ ਸੀ, ਪ੍ਰਚਾਰ ਤੋਂ ਬਾਕੀ ਵੀ ਬਹਿ ਗਏ ਤੇ ਹਾਰ ਗਏ। ਹੁਣ ਕਹਿੰਦੇ ਇਹੋ ਜਿਹੀ ਸਿਚੁਏਸ਼ਨ ਆਪਾਂ ਇਹ ਪੈਦਾ ਨਹੀਂ ਹੋਣ ਦੇਣੀ। ਇਹ ਬਿਲਕੁਲ ਵਧੀਆ ਸਿਆਣਾ ਤੇ ਸੁਲਝਿਆ ਬਿਆਨ ਸੁੱਖੀ ਰੰਧਾਵੇ ਦਾ ਜੀ।
ਉਧਰ ਰਾਏਕੋਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਾਕਮ ਸਿੰਘ ਦੇ ਵੱਲੋਂ ਅੱਜ ਧਰਨਾ ਲਾਇਆ ਗਿਆ। ਉਹਨਾਂ ਨੇ ਐਸਡੀਐਮ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਕੀ ਹੈ ਭੱਟੀ ਸਾਹਿਬ ਇਹ ਸਾਰਾ ਮਾਮਲਾ?
ਐਕਚੁਅਲੀ ਬੇਸਿਕਲੀ ਰਾਏਕੋਟ ਜਿਹੜਾ ਇੱਕ ਉੱਥੇ ਐਸਡੀਐਮ ਗੁਰਬੀਰ ਸਿੰਘ ਕੋਹਲੀ, ਤੇ ਗੁਰਬੀਰ ਸਿੰਘ ਕੋਹਲੀ ਦੇ ਕੋਲ ਜਿਹੜਾ ਪੀਏ ਉਹਦਾ ਹੈਗਾ, ਉਹਦਾ ਰੀਡਰ ਹੈਗਾ ਵਾ, ਉਹਦਾ ਨਾਂ ਜਤਿੰਦਰ ਸਿੰਘ ਸਟੈਨੋ, ਸੌਰੀ ਜਤਿੰਦਰ ਸਿੰਘ ਨੀਟਾ। ਤੇ ਜਤਿੰਦਰ ਸਿੰਘ ਨੀਟਾ ਤੋਂ ਬਕਾਇਦਾ ਤੇ ਇੱਕ ਡੀਐਸਪੀ ਵਿਜੀਲੈਂਸ ਦੇ ਸ਼ਿਵ ਚੰਦ ਨੇ, ਉਹਨਾਂ ਨੇ ਛਾਪਾ ਮਾਰ ਕੇ ਤੇ ਚੌਵੀ ਲੱਖ ਛੇ ਹਜ਼ਾਰ ਰੁਪਏ ਬਰਾਮਦ ਕੀਤੇ ਸੀ। ਉਹਨਾਂ ਕਹੇ ਇਹ ਰਿਸ਼ਵਤ ਦੇ ਪੈਸੇ ਨੇ। ਜਦੋਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਡੀਐਸਪੀ ਉੱਥੋਂ ਉੱਠ ਕੇ ਭੱਜ ਜਾਂਦਾ, ਐਸਡੀਐਮ ਸੌਰੀ ਐਸਡੀਐਮ ਭੱਜ ਜਾਂਦਾ ਵਾ। ਫਿਰ ਉਹਦੀ ਪੜਤਾਲ ਹੁੰਦੀ ਹੈ, ਪੜਤਾਲ ਦੇ ਵਿੱਚ ਪਤਾ ਲੱਗਦਾ ਵੀ ਇੱਕ ਯੂਥ ਅਕਾਲੀ ਦਲ ਦਾ ਬੰਦਾ, ਉਹਦਾ ਨਾਮ ਸੀਨੀਅਰ ਮੀਤ ਪ੍ਰਧਾਨ ਸੁਖਜੀਤ ਸਿੰਘ ਬੱਗੀ, ਉਹਨੇ ਕੋਈ ਜ਼ਮੀਨ ਦਾ ਝਗੜਾ ਆਪਣੇ ਹੱਕ 'ਚ ਕਰਾਉਣ ਵਾਸਤੇ ਬਕਾਇਦਾ ਤੌਰ ਤੇ ਰਿਸ਼ਵਤ ਦਿੱਤੀ ਸੀ ਤੇ ਉਹਦੀ ਗ੍ਰਿਫਤਾਰੀ ਹੋ ਗਈ। ਹੁਣ ਜਿਹੜਾ ਮੇਨ ਦੋਸ਼ੀ ਹੈ ਗੁਰਬੀਰ ਸਿੰਘ ਕੋਹਲੀ ਵਾਸਤੇ ਐਸਡੀਐਮ ਦੀ ਗ੍ਰਿਫਤਾਰੀ ਬਾਰਾਂ ਜੂਨ ਤੋਂ ਲੈ ਕੇ ਅੱਜ ਤੱਕ ਨਹੀਂ ਹੋਈ। ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਉੱਥੇ ਹੈਗੇ ਨੇ ਹਾਕਮ ਸਿੰਘ, ਉਹਨਾਂ ਨੇ ਬਕਾਇਦਾ ਤੌਰ ਤੇ ਧਰਨਾ ਦਿੱਤਾ ਵੀ ਗੁਰਬੀਰ ਸਿੰਘ ਜੀ ਦੱਸੋ ਕਿਉਂ ਨਹੀਂ ਗ੍ਰਿਫਤਾਰੀ ਅਜੇ ਤੱਕ ਹੋਈ।
ਆਮ ਆਦਮੀ ਪਾਰਟੀ ਦਾ ਸਰਕਾਰ ਦਾ ਏਜੰਡਾ ਹੀ ਇਹ ਆ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ। ਇਸ ਤਰ੍ਹਾਂ ਭ੍ਰਿਸ਼ਟਾਚਾਰ ਖਤਮ ਨਹੀਂ ਹੋਣਾ। ਗੁਰਬੀਰ ਸਿੰਘ ਤੇ ਉੱਡ ਨਹੀਂ ਗਿਆ, ਇੱਥੋਂ ਤੁਰਿਆ ਫਿਰਦਾ। ਵਿਜੀਲੈਂਸ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ? ਕਿਉਂ ਉਹਦੇ ਤੇ ਕੋਈ ਰੇਡ ਨਹੀਂ ਕਰ ਰਹੀ? ਇਹ ਚਰਚਾ ਦਾ ਵਿਸ਼ਾ। ਤਾਂ ਉਹਨੇ ਆਪਣੀ ਸਰਕਾਰ ਦੇ ਖਿਲਾਫ ਜਿਹੜਾ ਵਾ ਧਰਨਾ ਦੇ ਕੇ ਇਨਸਾਫ ਦੀ ਮੰਗ ਕੀਤੀ। ਹੁਣ ਸਰਕਾਰ ਕੀ ਕਰਦੀ ਹੈ ਨਹੀਂ ਪਤਾ ਜੀ।
ਜੀ ਬਿਲਕੁਲ, ਆਉਂਦੇ ਦਿਨਾਂ ਨੂੰ ਦੇਖਦੇ ਹਾਂ ਕਿ ਐਸਡੀਐਮ ਦੀ ਗ੍ਰਿਫਤਾਰੀ ਹੁੰਦੀ ਹੈ, ਐਮਐਲਏ ਦਾ ਧਰਨਾ ਜਿਹੜਾ ਉਸ ਦਾ ਮੁੱਲ ਪੈਂਦਾ ਜਾਂ ਨਹੀਂ ਪੈਂਦਾ। ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।